ਭੇਡ ਬੱਕਰੀ ਫਾਰਮ ਨੂੰ ਬਿਜ਼ਨਸ ਦੇ ਰੂਪ ਦੇ ਵਿੱਚ ਕਾਹਤੋਂ ਚੁਣਨਾ ਚਾਹੀਦਾ? ਮੰਨ ਲਓ ਜਦ ਕਿ ਆਪਣੇ ਕੋਲੇ ਹੋਰ ਵੀ ਆਪਸ਼ਨ ਹੈਗੇ ਨੇ, ਹੋਰ ਚੀਜ਼ਾਂ ਵੀ ਹੈਗੀਆਂ ਨੇ ਕਰਨ ਨੂੰ, ਆਪਾਂ ਭੇਡ ਬੱਕਰੀ ਫਾਰਮ ਹੀ ਕਿਉਂ ਕਰੀਏ? ਇਹ ਵੀ ਹਰੇਕ ਬੰਦੇ ਦਾ ਸਵਾਲ ਹੁੰਦਾ। ਇਹ ਪੇਂਡੂ ਖੇਤਰਾਂ ਵਿੱਚ ਰਹਿਣ ਵਾਲਿਆਂ ਲਈ ਇੱਕ ਬਹੁਤ ਹੀ ਵਧੀਆ ਵਿਕਲਪ ਕਿਵੇਂ ਹੋ ਸਕਦਾ? ਇਸ ਚੀਜ਼ ਦਾ ਆਪਾਂ ਸਵਾਲ ਦਾ ਜਵਾਬ ਦੇਵਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾ ਪੁਆਇੰਟ ਹੈ ਘੱਟ ਲਾਗਤ ਅਤੇ ਵਧੇਰੇ ਫਾਇਦੇ। ਸ਼ੁਰੂਆਤੀ ਨਿਵੇਸ਼ ਘੱਟ ਹੁੰਦਾ ਹੈ। ਭੇਡਾਂ ਤੇ ਬੱਕਰੀਆਂ ਦੇ ਪੋਸ਼ਣ ਦੇ ਲਈ, ਉਹਨਾਂ ਦੇ ਹਰੇ ਚਾਰੇ ਦੇ ਲਈ ਘੱਟ ਲਾਗਤ ਨਾਲ ਅਸੀਂ ਕਿ ਚੰਗੇ ਨਤੀਜੇ ਲੈ ਸਕਦੇ ਹਾਂ। ਫਿਰ ਆ ਗਿਆ ਵੱਧਦੀ ਮੰਗ। ਇਹਦੀ ਮਾਸ, ਉੱਨ ਅਤੇ ਦੁੱਧ ਦੀ ਇੱਕ ਕੀ ਹੈ, ਇਹਦੀ ਮੰਗ ਹੈ, ਪੂਰੇ ਇੰਡੀਆ ਤੇ ਨਹੀਂ, ਪੂਰੇ ਵਰਲਡ ਲੈਵਲ ਤੇ ਇਹਦੀ ਮੰਗ ਹੈ। ਭਵਿੱਖ ਦੇ ਵਿੱਚ ਵੀ ਇਹ ਬਿਜ਼ਨਸ ਹੋਰ ਕੀ ਹੈ, ਲਾਭਦਾਇਕ ਹੋ ਸਕਦਾ ਹੈ, ਹੋਰ ਵੱਡੇ ਪੱਧਰ ਤੇ ਹੋ ਸਕਦਾ ਹੈ। ਇਹ ਜਿਹੜਾ ਬਿਜ਼ਨਸ ਹੈ ਪੇਂਡੂ ਪੱਧਰ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਚੱਲ ਸਕਦਾ। ਇਹ ਇਸ ਕਰਕੇ ਕਿਉਂਕਿ ਚਾਰਨ ਵਾਸਤੇ ਵੀ ਖੁੱਲੀਆਂ ਜਗ੍ਹਾ ਹੁੰਦੀਆਂ ਨੇ ਬਹੁਤੀਆਂ ਥਾਵਾਂ ਦੇ ਉੱਤੇ। ਜੇ ਥਾਵਾਂ ਨਹੀਂ ਹੈਗੀਆਂ, ਆਪਣੇ ਖੇਤਾਂ ਦੇ ਵਿੱਚ ਹਰਾ ਚਾਰਾ ਹੁੰਦਾ, ਆਪਾਂ ਇਹਨੂੰ ਫਾਰਮ ਪੱਧਰ ਤੇ ਰੱਖ ਸਕਦੇ ਹਾਂ। ਇਸ ਦੇ ਵਿੱਚ ਆਪਾਂ ਨੂੰ ਮਲਟੀਪਲ ਸਰੋਤ ਮਿਲਦੇ ਨੇ ਆਮਦਨ ਦੇ। ਹੁਣ ਤੁਸੀਂ ਕਹੋਗੇ ਉਹ ਕਿਵੇਂ? ਉਹ ਇਦਾਂ ਹੀ ਕਿ ਜਿਵੇਂ ਇਹਦੇ 'ਚ ਆਪਾਂ ਨੂੰ ਮਾਸ ਮਿਲਦਾ, ਇਹਦੇ 'ਚ ਦੁੱਧ ਮਿਲਦਾ, ਇਹਦੇ 'ਚ ਉੱਨ ਮਿਲਦੀ ਹੈ ਤੇ ਮੀਂਗਣ ਮਿਲਦੀ ਹੈ, ਵੀ ਇਦਾਂ ਕੀ ਹੈ, ਚਾਰ ਪੰਜ ਸਰੋਤ ਨੇ ਮਲਟੀਪਲ ਆਮਦਨ ਦੇ, ਕੋਈ ਇੱਕ ਸਰੋਤ ਨਹੀਂ ਹੈਗਾ। ਅੱਜ ਗਾਂ ਰੱਖ ਲਈ ਸਿਰਫ, ਉਹਦਾ ਕੀ ਹੋਊਗਾ, ਆਪਾਂ ਸਿਰਫ ਦੁੱਧ ਵੇਚ ਸਕਦੇ ਹਾਂ। ਇਦਾਂ ਕਰਕੇ ਆਪਾਂ ਨੂੰ ਮਲਟੀਪਲ ਸਰੋਤ ਮਿਲਦੇ ਨੇ ਆਮਦਨ ਦੇ, ਮੰਨ ਲਓ ਜੋ ਕਿ ਇੱਕ ਹੀ ਆਪਾਂ ਨੂੰ ਫਾਰਮ ਤੋਂ ਮਿਲਦੇ ਨੇ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਮਿਸਾਲ ਦੇ ਲਈ ਸਪੋਜ਼ ਕਰੋ ਤੁਸੀਂ ਵੀਹ ਭੇਡਾਂ ਪਾਲਦੇ ਹੋ, ਇਹ ਆਪਾਂ ਨੂੰ ਮਾਸ ਦੇ ਨਾਲ, ਉੱਨ ਦੇ ਨਾਲ ਆਪਾਂ ਨੂੰ ਮੀਂਗਣ ਵੀ ਦੇਣਗੀਆਂ। ਜੇਕਰ ਆਪਾਂ ਚੰਗੀ ਦੁੱਧ ਵਾਲੀ ਰੱਖਦੇ ਆਂਗੇ ਤਾਂ ਆਪਾਂ ਨੂੰ ਦੁੱਧ ਵੀ ਮਿਲੂਗਾ, ਨਾਲ ਆਪਾਂ ਨੂੰ ਖਾਦ ਵੀ ਮਿਲੂਗੀ। ਤਾਂ ਇਦਾਂ ਕੀ ਹੈ, ਮਲਟੀਪਲ ਸਰੋਤ ਹੈਗਾ ਜਿਹਦੇ ਨਾਲ ਆਪਾਂ ਨੂੰ ਇਸ ਦੇ ਵਿੱਚ ਵੱਧ ਤੋਂ ਵੱਧ ਕਮਾਈ ਹੁੰਦੀ ਹੈ। ਕਹਿੰਦੇ ਬਹੁਤ ਸਾਰੇ ਬਿਜ਼ਨਸ ਇਦਾਂ ਹੁੰਦੇ ਨੇ ਜੋ ਆਸਾਨੀ ਦੇ ਨਾਲ ਸ਼ੁਰੂਆਤ ਹੋ ਹੀ ਨਹੀਂ ਸਕਦੇ, ਪਰੰਤੂ ਜਿਹੜਾ ਇਹ ਭੇਡ ਬੱਕਰੀ ਫਾਰਮ ਹੈ ਇੱਕ ਐਸਾ ਰਾਹ ਹੈ ਜੋ ਹਰੇਕ ਬੰਦੇ ਦੇ ਲਈ ਸੰਭਵ ਹੈ। ਉਹ ਕਿੱਦਾਂ? ਇਹਦੇ ਵਿੱਚ ਘੱਟ ਪੂੰਜੀ ਦੀ ਲੋੜ ਪੈਂਦੀ ਹੈ, ਛੋਟੇ ਪੱਧਰ ਤੋਂ ਸ਼ੁਰੂਆਤ ਕੀਤੀ ਜਾ ਸਕਦੀ ਹੈ। ਇਹਦੇ ਵਿੱਚ ਜ਼ਿਆਦਾ ਮਸ਼ੀਨਰੀ ਜਾਂ ਮੰਨ ਲਓ ਬਹੁਤ ਵੱਡੇ ਇਨਫਰਾਸਟ੍ਰਕਚਰ ਦੀ ਲੋੜ ਨਹੀਂ ਪੈਂਦੀ। ਸੌਖੀ ਇਹਦੀ ਸਿਖਲਾਈ ਹੈ, ਕੋਈ ਬਾਹਲੀ ਔਖੀ ਇਹਦੀ ਟ੍ਰੇਨਿੰਗ ਨਹੀਂ ਹੈਗੀ। ਭੇਡਾਂ ਤੇ ਬੱਕਰੀਆਂ ਦੀ ਦੇਖਭਾਲ ਕਰਨਾ ਸਿੱਖਣਾ ਕੋਈ ਬਹੁਤਾ ਮੁਸ਼ਕਲ ਨਹੀਂ ਹੈਗਾ। ਤੁਸੀਂ ਛੋਟੇ ਪੱਧਰ ਤੋਂ ਸਟਾਰਟ ਕਰੋ, ਭਾਵੇਂ ਤੁਸੀਂ ਨੇ ਭੇਡਾਂ ਰੱਖਣੀਆਂ ਨੇ, ਭਾਵੇਂ ਬੱਕਰੀਆਂ ਰੱਖਣੀਆਂ ਨੇ, ਦਸ ਤੋਂ ਵੀਹ ਜਾਨਵਰਾਂ ਦੇ ਨਾਲ ਸ਼ੁਰੂ ਕਰੋ। ਸਟ੍ਰੈਟਜੀ ਬਣਾਓ ਕਿ ਅੱਜ ਮੇਰੇ ਲਵੇ ਦਸ ਜਾਨਵਰ ਨੇ, ਵੀ ਮੈਂ ਸੌ ਤੱਕ ਜਾਣਾ, ਮੈਂ ਮੰਨ ਲਓ ਕਿੱਦਾਂ ਜਾ ਸਕਦਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ Subscribe ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਸਾਡੇ ਨਾਲ ਜੁੜੇ ਰਹੋ ਤਾਂ ਕਿ ਸਾਡੀ ਕੋਈ ਵੀ ਵੀਡੀਓ ਮਿਸ ਨਾ ਹੋਵੇ।